ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਗੱਲ ਕੀਤੀ ਜਾਵੇ ਤਾਂ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਮੌਸਮ ਦੇ ਵਿੱਚ ਸਾਨੂੰ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ। ਪੰਜਾਬ ਦੇ ਬਹੁਤੇ ਇਲਾਕੇ ਵਿੱਚ ਸੰਘਣੀ ਬੱਦਲਵਾਈ ਦਾ ਮਾਹੌਲ ਬਣ ਚੁੱਕਿਆ ਹੈ, ਜੋ ਕਿ ਤੁਹਾਨੂੰ ਸਕਰੀਨ ਦੇ ਉੱਪਰ ਦਿਖਾਈ ਵੀ ਦੇ ਰਿਹਾ, ਜੋ ਕਿ ਅੱਜ ਰਾਤ ਪੰਜਾਬ ਦੇ ਉੱਪਰ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਤੇਜ਼ ਤੂਫਾਨ, ਮੀਂਹ, ਹਨੇਰੀ ਦਾ ਹਾਲਾਤ ਬਣਦੇ ਹੋਏ ਸਾਨੂੰ ਦਿਖਾਈ ਦੇ ਰਹੇ ਨੇ। ਸਾਰੀ ਜਾਣਕਾਰੀ ਸਾਂਝੀ ਕਰਾਂਗੇ, ਕਿਹੜੇ ਇਲਾਕੇ ਵਿੱਚ ਕਿਵੇਂ ਦੇ ਮਾਹੌਲ ਨੇ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਦੀ ਉਮੀਦ ਹੈ, ਤੇਜ਼ ਹਨੇਰੀ ਕਿਵੇਂ ਦੀ ਹੋਵੇਗੀ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਸਾਨੂੰ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ, Facebook ਤੇ ਦੇਖ ਰਹੇ ਹੋ ਤਾਂ ਚੈਨਲ ਫੋਲੋ ਕਰਕੇ ਲਾਈਕ ਕਰ ਦਿਓ, ਤਾਂ ਕਿ ਆਉਂਦੀਆਂ ਜਾਣਕਾਰੀਆਂ ਮੌਸਮ ਦੀਆਂ ਤੁਹਾਨੂੰ ਮਿਲਦੀਆਂ ਰਹਿਣ। ਹੁਣ ਦੇਖ ਲੈਂਦੇ ਹਾਂ ਜੀ ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਹੋਇਆ ਹੈ। ਮੌਸਮ ਵਿਭਾਗ ਦੇ ਤਾਜ਼ਾ ਅਲਰਟ ਮੁਤਾਬਕ ਪੰਜਾਬ ਦੇ ਇੱਕ ਮਾਝੇ ਦੇ ਇਲਾਕੇ ਵਿੱਚ ਤੇ ਇੱਕ ਮਾਲਵੇ ਦੇ ਬੈਲਟ ਵਿੱਚ ਤਕੜੇ ਸਿਸਟਮ ਆਏ ਨੇ। ਮਾਝੇ ਦੇ ਇਲਾਕੇ ਦਾ ਜਿਹੜਾ ਸਿਸਟਮ ਹੈ ਅਜਨਾਲਾ ਅੰਮ੍ਰਿਤਸਰ ਦੇ ਨੇੜੇ ਤੇੜੇ ਹੈ, ਪਰ ਜਿਹੜਾ ਦਾ ਮਾਝੇ ਵਾਲਾ ਸਿਸਟਮ ਤੋਂ ਇਲਾਵਾ ਅਗਰ ਆਪਾਂ ਗੱਲ ਕੀਤੀ ਜਾਵੇ ਮੇਨਲੀ ਮਾਨਸੇ ਜ਼ਿਲ੍ਹੇ ਦੇ, ਮਾਨਸੇ ਦੇ ਇਲਾਕੇ ਦੇ, ਸੋਰੀ ਮਾਲਵਾ ਜ਼ਿਲ੍ਹੇ ਦੇ ਮਾਲਵਾ ਬੈਲਟ ਦੀ ਸਿਸਟਮ ਦੀ, ਤੁਸੀਂ ਦੇਖੋਗੇ ਕਿ ਮੇਨ ਤੌਰ 'ਤੇ ਮਾਨਸਾ, ਸੁਨਾਮ, ਬੁਢਲਾਡਾ, ਲਹਿਰਾ ਗਾਗਾ ਇਹਨਾਂ ਵਿੱਚ ਤਕੜਾ ਸਿਸਟਮ ਹੈ। ਨਾਲ ਦੀ ਨਾਲ ਬਠਿੰਡਾ, ਸੰਗਰੂਰ, ਗਿੱਦੜਬਾਹਾ, ਫਾਜ਼ਿਲਕਾ, ਮੁਕਤਸਰ, ਜੈਤੋ, ਮਲੇਰਕੋਟਲਾ, ਨਾਭਾ, ਪਟਿਆਲਾ, ਮਲੋਟ, ਅਬੋਹਰ, ਸਰਦੂਲਗੜ੍ਹ, ਤਲਵੰਡੀ ਸਾਬੋ, ਮੂਨਕ, ਪਾਤੜਾਂ, ਇਹਨਾਂ ਵਿੱਚ ਵੀ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਨਾਲੋਂ ਤੇਜ਼ ਹਨੇਰੀ ਚੱਲਣ ਦੀ ਉਮੀਦ ਹੈ। ਤੇਜ਼ ਹਨੇਰੀ ਦੀ ਗਤੀ ਜਿਹੜੀ ਹੋਵੇਗੀ ਪੰਜਾਹ ਤੋਂ ਸੱਠ ਸੱਤਰ ਕਿਲੋਮੀਟਰ ਸਪੀਡ ਤੱਕ ਜਾ ਸਕਦੀ ਹੈ। ਮੀਂਹ ਵੀ ਤਗੜਾ ਪੈਣ ਦੀ ਉਮੀਦ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸੋ ਤੁਹਾਡੇ ਇਲਾਕੇ ਵਿੱਚ ਮੀਂਹ ਹੈ ਜਾਂ ਨਹੀਂ। ਅਤੇ ਤੁਸੀਂ ਅਗਰ ਚੈਨਲ 'ਤੇ ਪਹਿਲੀ ਵਾਰੀ ਹੋ ਤਾਂ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ, ਤਾਂ ਕਿ ਬਾਕੀ ਜਾਣਕਾਰੀ ਬਾਕੀ ਦਰਸ਼ਕ ਵੀਰਾਂ ਤੱਕ ਵੀ ਪਹੁੰਚਦੀ ਹੋ ਸਕੇ। ਜਾਣਕਾਰੀ ਨੂੰ ਤੁਸੀਂ ਫੇਸਬੁੱਕ ਗਰੁੱਪਾਂ ਰਾਹੀਂ, WhatsApp ਗਰੁੱਪਾਂ ਰਾਹੀਂ ਅੱਗੇ ਭੇਜ ਦਿਓ। ਬਾਕੀ ਬੱਦਲਵਾਈ ਦਾ ਮਾਹੌਲ ਪੰਜਾਬ ਦੇ ਬਾਕੀ ਇਲਾਕੇ ਵਿੱਚ ਵੀ ਬਣਿਆ ਰਹੇਗਾ, ਜੋ ਕਿ ਤਾਜ਼ਾ ਸੈਟਲਾਈਟ ਇਮੇਜ ਤੋਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਲੀਅਰ ਹੋ ਹੀ ਰਿਹਾ, ਜੋ ਕਿ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਕਿ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਬੱਦਲਵਾਈ ਦਾ ਮਾਹੌਲ ਹੈ, ਜਿਸ ਦੇ ਕਾਰਨ ਅੱਜ ਰਾਤ ਬੱਦਲਵਾਈ ਪੰਜਾਬ ਦੇ ਉੱਪਰ ਆਉਂਦੀ ਜਾਂਦੀ ਰਹੇਗੀ। ਬਾਕੀ ਇਸ ਦੇ ਪ੍ਰਤੀ ਕੋਈ ਵੀ ਨਵੀਂ ਜਾਣਕਾਰੀ ਅਗਰ ਮਿਲਦੀ ਹੈ, ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather Updates ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।